ਫਿਰ ਇਹਨਾਂ ਦੇ ਵੱਲੋਂ ਆਪਣੀਆਂ ਟੇਬਲਾਂ ਲਗਾ ਦਿੱਤੀਆਂ ਜਾਂਦੀਆਂ ਨੇ ਇੱਥੇ।
ਦੁਬਾਰਾ ਕੀ ਪਤਾ ਹੋ ਸਕਦਾ ਪੰਦਰਾਂ ਵੀਹ ਮਿੰਟ ਬਾਅਦ ਦੁਬਾਰਾ ਫੇਰ ਇਹਨਾਂ ਤੋਂ ਇਹੀ ਐਕਸਰਸਾਈਜ਼ ਕਰਾਈ ਜਾਵੇ।
ਇਹ ਦੇਖੋ, ਫੁੱਲਾਂ ਦੀ ਵਰਖਾ ਕਰਨੀ ਧੂਮ ਧਮੱਕੇ ਨਾਲ, ਬਾਬਾ ਜੀ ਦੀ ਮਿਹਰ ਹੈ। ਸਾਰਿਆਂ ਨਾਲ ਹੋਇਆ ਨਾ, ਜ਼ਿਆਦਾ ਵਧੀਆ ਹੋਇਆ, ਜ਼ਿਆਦਾ ਹੋਇਆ, ਵਧੀਆ ਹੋਇਆ। ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਹੋਰ ਕੁਝ ਨਹੀਂ।
ਲੰਘਦਾ ਪਿਆ, ਤੁਹਾਨੂੰ ਇਹ ਨਹੀਂ ਟ੍ਰੈਫਿਕ ਚੱਲਣ ਦੇ ਦਈਏ।
ਹਾਂਡਾ ਜੀ ਨੂੰ ਸ਼ਾਬਾਸ਼, ਹਾਂਡਾ ਜੀ ਨੇ ਬਹੁਤ ਵਧੀਆ ਕੀਤਾ, ਜਿੰਦਾਬਾਦ। ਇਹ ਦੇਖੋ, ਫੁੱਲਾਂ ਦੀ ਵਰਖਾ ਕਰਨੀ ਬਾਬਾ ਜੀ ਦੇ ਪ੍ਰੋਗਰਾਮ ਵਾਸਤੇ। ਸੌ ਕਿਲੋ ਫੁੱਲ ਮੰਗਾਇਆ, ਨਗਰ ਕੀਰਤਨ ਵਾਸਤੇ ਕਰਾਂਗੇ। ਉਹ ਇੱਕ ਮੇਜ਼ ਛੱਡ ਦੋ ਯਾਰ, ਇੱਥੇ ਫੁੱਲਾਂ ਦੀ ਰਾਣੀ ਹੈ ਆ।
ਤੁਸੀਂ ਸ਼ਨੀ ਐਤਵਾਰ ਇਹ ਸੋਚਿਆ ਹੈ ਵੀ ਅਫਸਰ ਨੇ ਆਉਣਾ ਨਹੀਂ ਤੇ ਅਸੀਂ ਪੂਰਾ ਖਲੇਰਾ ਪਾਉਣਾ। ਜਦ ਤੱਕ ਦੁਬਾਰਾ ਹੋ ਸਕਦਾ ਇੱਕ ਵਾਰੀ ਸ਼ਾਇਦ ਅੱਧੇ ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਬਾਅਦ ਜੇ ਇਹ ਕਰ ਸਕਦੇ ਤੇ ਸ਼ਾਇਦ ਅਸੀਂ ਵੀ ਐਕਸਰਸਾਈਜ਼ ਦੁਬਾਰਾ ਕਰੀਏ। ਇਹ ਇੱਕ ਜਣਾ ਇਹਨੂੰ ਪੁੱਛੋ ਕਿੰਨੇ ਟੇਬਲ ਲੱਗੇ ਨੇ।
ਕਹਿੰਦੇ ਜੀ ਹਾਂਡਾ ਜੀ ਕਹਿੰਦੇ ਇੱਕ ਬੰਦੇ ਦੇ ਪੱਚੀ ਪੱਚੀ ਤੀਹ ਤੀਹ ਟੇਬਲ ਲੱਗਦੇ ਆ।
ਆਹ ਦੇਖੋ ਜੀ, ਇਹਨਾਂ ਨੂੰ ਪੁੱਛੋ ਕਿੰਨੇ ਟੇਬਲ ਲੱਗੇ ਆ ਜੀ ਆਪਣੇ।
ਬਾਹਰ
ਆਪਣੇ ਟੇਬਲ ਕਿੰਨੇ ਲੱਗੇ ਜੀ? ਉਹ ਤਾਂ ਇਹਨਾਂ ਨੂੰ ਇਹ ਦੇਖੋ, ਇਹਨਾਂ ਨੂੰ ਆਪ ਹੀ ਨਹੀਂ ਪਤਾ, ਆਪਦੀ ਜਾਨ ਨਾਲ ਤਾਂ ਖਿਲਵਾੜ ਕਰਦੇ ਪਏ, ਲੋਕਾਂ ਦੀ ਨਾਲ ਵੀ ਕਰ ਰਹੇ। ਮੈਂ ਤਾਂ ਆਮ ਪਬਲਿਕ ਨੂੰ ਵੀ ਕਹੂੰਗਾ ਇਹਨਾਂ ਤੋਂ ਸਮਾਨ ਖਰੀਦਣਾ ਬੰਦ ਕਰ ਦਿਓ। ਕਿ ਟਾਈਮ ਇਹ ਹਟ ਜਾਣਗੇ ਜਾਂ ਮੈਂ ਹਟ ਜਾਊਂਗਾ। ਹਜੇ ਤੱਕ ਤਾਂ ਮੇਰਾ ਇਹ ਮਨੋਬਲ ਨਹੀਂ ਡਿੱਗਿਆ ਵੀ ਮੈਂ ਇਹਨਾਂ ਨੂੰ ਨਹੀਂ ਚੱਕ ਸਕਦਾ।
ਕੈਮਰੇ ਤੋਂ ਮੈਂ ਕਿਹਾ ਦੇਖੋ ਜੀ, ਲਾਈਨ ਤੋਂ ਬਹੁਤ ਪਿੱਛੇ ਹੈਗੇ ਆ।
ਅਸੀਂ ਕਾਨੂੰਨ ਦੇ ਦਾਇਰੇ 'ਚ ਆ ਜੀ, ਕਾਨੂੰਨ ਦੇ ਦਾਇਰੇ 'ਚ ਆ, ਵਧੀਆ ਜੋ ਕਰ ਰਹੇ ਆਂਡਾ ਸਾਹਿਬ ਵਧੀਆ ਕਰ ਰਹੇ ਆ।
ਕੋਈ ਨਹੀਂ ਨਹੀਂ, ਫਿਰ ਕੀ ਹੋਇਆ? ਕਾਰਵਾਈ ਉਹਨਾਂ ਨੇ ਕਰਨੀ ਹੈ, ਜੁਰਮਾਨਾ ਭਰਾਂਗੇ, ਦਿਆਂਗੇ, ਕੋਈ ਗੱਲ ਨਹੀਂ। ਹਾਂ, ਨਗਰ ਮੈਂ ਬਹੁਤ ਪਿੱਛੇ ਆ, ਨਗਰ ਕੀਰਤਨ ਦੇਖੋ, ਉਹ ਲਕੀਰ ਤੋਂ ਬਹੁਤ ਮਗਰ ਆ ਮੈਂ, ਬਹੁਤ ਅੱਗੇ ਨਹੀਂ ਹੈਗਾ।
ਵੀ ਜਿੰਨਾ ਇਹ ਕਹਿੰਦੇ ਅਸੀਂ ਸਪੀਡਲੀ ਅੰਦਰ ਚੱਕਦੇ ਤੇ ਮੈਂ ਕਹਿੰਦਾ ਜਿੰਨਾ ਸਪੀਡਲੀ ਮੈਂ ਚੱਕ ਸਕਾਂ ਉਹ ਕਰ ਸਕਾਂ ਕਾਰ। ਮੈਂ ਮੇਰੀ ਆਹ ਕੋਡ ਫੜੀ, ਆਹ ਕੋਡ ਦਾ ਸੈੱਟ ਕੱਢ। ਓ ਹੈਲੋ, ਸੈੱਟ ਕੱਢ ਆਹ ਕੋਡ ਦਾ, ਆਹ ਸੈੱਟ ਕੱਢ ਮੂਰਲਾ।
ਥੱਲੇ ਵੀ ਸਮਾਨ ਰੱਖਿਆ ਹੋਇਆ।
ਅੱਜ ਬਹੁਤ ਵਧੀਆ, ਪਹਿਲਾਂ ਇੱਕ ਨੂੰ, ਅੱਜ ਸਾਰਿਆਂ ਨੂੰ ਮਜ਼ਾ, ਹਾਂ ਸਾਰਿਆਂ ਨੂੰ ਉਹ ਕਰ, ਬਹੁਤ ਵਧੀਆ ਹੋਇਆ।
Ludhiana ਦੇ Chaura Bazaar ਦੇ ਵਿੱਚ ਤਹਿ ਬਾਜ਼ਾਰੀ ਵਿਪਨ ਹਾਂਡਾ ਦਾ ਐਕਸ਼ਨ ਦੇਖਣ ਨੂੰ ਮਿਲਿਆ ਵਾ। ਅ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਫਿਲਮੀ ਸਟਾਈਲ ਦੇ ਵਾਂਗ ਅ, ਨਗਰ ਨਗਰ ਨਿਗਮ ਦੇ ਨਗਰ ਨਿਗਮ ਆਂਦੀ ਹੈ ਤੇ ਉਸ ਤੋਂ ਬਾਅਦ ਐਕਸ਼ਨ ਕਰਦੀ ਹੈ। ਐਕਸ਼ਨ ਮੋਡ ਤੇ ਵਿਪਨ ਹਾਂਡਾ ਦਿਖਾਈ ਦੇ ਰਹੇ ਨੇ। ਹਾਲਾਂਕਿ ਨੋ ਟੋਲਰੈਂਸ ਜ਼ੋਨ ਦਾ ਜਿਹੜਾ ਇਹ ਇਲਾਕਾ ਹੈਗਾ ਵਾ, ਚਿੱਟੀ ਲਾਈਨ ਤੋਂ ਬਾਹਰ ਜਿਹੜੇ ਕੀ ਆ ਬਾਹਰ ਸਮਾਨ ਰੱਖਿਆ ਹੋਇਆ ਸੀਗਾ ਤੇ ਉਸ ਤੋਂ ਬਾਅਦ ਨਗਰ ਨਿਗਮ ਦੇ ਇੰਸਪੈਕਟਰ ਧਾਵਾ ਬੋਲਦੇ ਨੇ ਤੇ ਉਸ ਤੋਂ ਬਾਅਦ ਦਬੰਗ ਦੇ ਵਾਂਗੂ ਇੱਥੇ ਐਕਸ਼ਨ ਹੁੰਦਾ ਹੋਇਆ ਦਿਖਾਈ ਦਿੰਦਾ ਵਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪਹਿਲਾਂ ਵੀ ਜਿਹੜੀ ਇੱਥੇ ਕਾਰਵਾਈ ਹੁੰਦੀ ਨਜ਼ਰ ਆਈ ਹੈ ਤੇ ਲਗਾਤਾਰ ਇੱਥੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਵਾ ਤੇ ਲਗਾਤਾਰ ਇੱਥੇ ਕਰੋਚਮੈਂਟ ਦੇ ਖਿਲਾਫ ਕੰਮ ਅਕਰੋਚਮੈਂਟ ਦੇ ਖਿਲਾਫ ਜਿਹੜੀ ਕੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਟੇਬਲ ਜਿਹੜੇ ਆ ਲਾਏ ਹੋਏ ਸੀਗੇ ਤੇ ਉਹ ਚੱਕੇ ਜਾ ਰਹੇ ਨੇ। ਤੇ ਇਹ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿ ਜਿਹੜੇ ਇੱਥੇ ਬਾਹਰ ਅਕਰੋਚਮੈਂਟ ਕੀਤੀ ਹੋਈ ਸੀ, ਬਾਜ਼ਾਰ ਦੇ ਵਿੱਚ ਰਾਹ ਲੰਘਣ ਨੂੰ ਨਹੀਂ ਸੀਗਾ, ਤੇ ਉੱਥੇ ਸਾਫ਼ ਤੌਰ ਤੇ ਅੱਜ ਕਾਰਵਾਈ ਕੀਤੀ ਜਾ ਰਹੀ ਹੈ। ਤੇ ਜਿੰਨੇ ਵੀ ਜਿਹੜੇ ਲਟਕਾਏ ਹੋਏ ਉੱਪਰ ਨਜਾਇਜ਼ ਕਬਜ਼ੇ ਦੇ ਉੱਤੇ ਸੀਗੇ, ਉਹ ਸਾਰੇ ਜਿਹੜੇ ਕੀ ਇੱਥੇ ਅੱਜ ਐਕਸ਼ਨ ਮੋਡ ਦੇ ਉੱਤੇ ਕੰਮ ਕੀਤਾ ਜਾ ਰਿਹਾ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਕਾਰਵਾਈ ਸੀਗੀ ਪੂਰੇ ਚੌੜਾ ਬਾਜ਼ਾਰ ਦੇ ਵਿੱਚ। ਜਦੋਂ ਨਗਰ ਨਿਗਮ ਦੀ ਟੀਮ ਪਹੁੰਚੀ ਤੇ
ਉਹ ਦੋ ਜਣੇ ਇੱਧਰ ਆਓ।
ਵੱਡੀ ਕਾਰਵਾਈ ਜਿਹੜੀ ਅੱਜ ਦੁਬਾਰਾ ਚੌੜਾ ਬਾਜ਼ਾਰ ਤੇ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਅੱਗੇ।
Ludhiana ਦੇ ਵਿਪਨ ਹਾਂਡਾ ਜੀ ਨਾਲ। ਵਿਪਨ ਜੀ, ਦਬੰਗ ਸਟਾਈਲ ਵਾਂਗੂ ਤੁਸੀਂ ਇੱਥੇ ਐਂਟਰੀ ਮਾਰੀ ਹੈ ਤੇ ਕਿਸ ਤਰ੍ਹਾਂ ਆਹ ਦੇਖੋ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਰੇਹੜੀ ਫੜੀਆਂ ਵਾਲੇ ਉੱਤੇ ਵਿਪਨ ਹਾਂਡਾ ਦੀ ਕਾਰਵਾਈ ਜਾਰੀ ਹੈ। ਤੇ ਦੇਖੋ ਕਿ ਕਿਸ ਤਰ੍ਹਾਂ ਇੱਥੇ ਰਾਹ ਰੁਕਦਾ ਹੋਇਆ ਸੀਗਾ, ਅਕਰੋਚਮੈਂਟ ਕੀਤੀ ਹੋਈ ਸੀਗੀ, ਨੋ ਟੋਲਰੈਂਸ ਜ਼ੋਨ ਜਿਹੜਾ ਕੀ ਹੈ ਇੱਥੇ ਘੋਸ਼ਿਤ ਕੀਤਾ ਹੋਇਆ ਸੀਗਾ, ਪਰ ਫਿਰ ਵੀ ਇੱਥੇ ਟੇਬਲ ਵਗੈਰਾ ਲਾਏ ਹੋਏ ਸੀਗੇ ਤੇ ਜਿੰਨੇ ਵੀ ਬੰਦੇ ਨੇ ਉਹ ਆਪਣਾ ਕੰਮ ਕਰ ਰਹੇ ਸੀਗੇ। ਤੇ ਅੱਜ ਆਪਰੇਸ਼ਨ ਚਲਾਇਆ ਗਿਆ ਵਾ ਇੱਥੇ ਤੇ ਦੂਜੇ ਪਾਸੇ ਕਾਰਵਾਈ ਕੀਤੀ ਜਾ ਰਹੀ ਹੈ। ਜਗ੍ਹਾ ਨੂੰ ਖਾਲੀ ਕਰਾਉਣ ਦਾ ਨਿਰਦੇਸ਼ ਦਿੱਤਾ ਗਿਆ ਸੀਗਾ। ਲਗਾਤਾਰ ਇੱਥੇ ਕਾਰਪੋਰੇਸ਼ਨ ਦੀ ਟੀਮਾਂ ਲੱਗੀਆਂ ਹੋਈਆਂ ਸੀਗੀਆਂ, ਪਰ ਦੁਬਾਰਾ ਜਿਹੜੀ ਇੱਥੇ ਉਹ ਦੁਬਾਰਾ ਰੇਹੜੀਆਂ ਫੜੀਆਂ ਇੱਥੇ ਲਾਈਆਂ ਗਈਆਂ ਸੀਗੀਆਂ। ਤੇ ਵਿਪਨ ਜੀ ਜਿਹੜੇ ਤਹਿ ਬਜ਼ਾਰੀ ਇਹ ਜ਼ੋਨ ਦੇ ਹੈਗੇ ਨੇ, ਉਹ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ।
ਜੀ, ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਹੈ, ਜਦੋਂ ਲੁਧਿਆਣੇ ਦੇ ਵਿੱਚ ਚੌੜੇ ਬਾਜ਼ਾਰ ਦੇ ਵਿੱਚ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ,
ਵਿਪਨ ਜੀ, ਵਿਪਨ ਜੀ ਆ ਬਿਲਕੁਲ ਹਾਲੇ ਤੱਕ ਤਾਂ ਰੁਕੇ ਆ ਯਾਰ।
ਗੱਲਬਾਤ ਕਰਨ ਦੀ ਕੋਸ਼ਿਸ਼ ਵਿਪਨ ਜੀ, ਲਗਾਤਾਰ ਇਹੀ ਵੇਖਣ ਨੂੰ ਮਿਲਦਾ, ਜਦੋਂ ਵੀ ਨਗਰ ਨਿਗਮ ਵਿਭਾਗ ਦੇ ਅਫਸਰ ਆਉਂਦੇ ਨੇ, ਕਾਰਵਾਈ ਕਰਦੇ ਨੇ, ਉਦੋਂ ਤਾਂ ਸਮਾਨ ਚੱਕ ਲਿੱਤਾ ਜਾਂਦਾ, ਪਰ ਉਸ ਤੋਂ ਬਾਅਦ ਫਿਰ ਇਹਨਾਂ ਦੇ ਵੱਲੋਂ ਆਪਣੀਆਂ ਟੇਬਲਾਂ ਲਗਾ ਲਿੱਤੀਆਂ ਜਾਂਦੀਆਂ ਨੇ ਇੱਥੇ।
ਦੁਬਾਰਾ ਕੀ ਪਤਾ ਹੋ ਸਕਦਾ ਪੰਦਰਾਂ ਵੀਹ ਮਿੰਟ ਬਾਅਦ ਦੁਬਾਰਾ ਫੇਰ ਇਹਨਾਂ ਤੋਂ ਐਈ ਐਕਸਰਸਾਈਜ਼ ਕਰਾਈ ਜਾਵੇ।
ਪਰ ਕਿਤੇ ਨਾ ਕਿਤੇ ਕੀ ਲੱਗਦਾ ਵੀ ਇਹ ਹੁਣ ਜਿਹੜਾ ਇਹ ਪ੍ਰੈਕਟਿਸ ਕਰ ਚੁੱਕੇ ਹੋਏ ਨੇ ਆਪਣੀ ਕੀ ਇੱਥੇ ਨਗਰ ਨਿਗਮ?
ਸਮਾਨ ਹੁੰਦਾ ਪਿਆ ਤੇਰੇ ਤੋਂ ਕਿ ਨਹੀਂ?
ਤੁਹਾਨੂੰ ਨਗਰ ਕੀਰਤਨ ਲੰਘਦਾ ਪਿਆ, ਤੁਹਾਨੂੰ ਇਹ ਨਹੀਂ ਟ੍ਰੈਫਿਕ ਰੂਲ ਚੱਲਣ ਦੇ ਦਈਏ। ਤੁਹਾਨੂੰ ਆਪਦੇ ਟੇਬਲਾਂ ਦਾ ਹੈ ਵੀ ਸੈਚਰਡੇ ਸੰਡੇ ਹੈਗੇ, ਜਿੰਨੇ ਮਰਜ਼ੀ ਲਾਈਏ। ਮੈਂ ਸੈਚਰਡੇ ਸੰਡੇ ਸਪੈਸ਼ਲ ਤੁਹਾਡੇ ਕਰਕੇ ਇੱਥੇ ਹੀ ਰਿਹਾ ਕਰਨਾ। ਤੱਕ ਟੇਬਲਾਂ ਦੇਖੋ ਜੀ, ਇਹਨਾਂ ਨੇ ਫਾਲਤੂ ਛੱਡ ਕੇ ਇਹ ਇੱਕ ਜਣਾ, ਇਹਨੂੰ ਪੁੱਛੋ ਕਿੰਨੇ ਟੇਬਲ ਲੱਗੀ ਨੇ।
ਕਹਿੰਦੇ ਜੀ ਹਾਂਡਾ ਜੀ, ਕਹਿੰਦੇ ਇੱਕ ਬੰਦੇ ਦੇ ਪੱਚੀ ਪੱਚੀ ਤੀਹ ਤੀਹ ਟੇਬਲ ਲੱਗਦੇ ਆ।
ਆਹ ਦੇਖੋ ਜੀ, ਇਹਨਾਂ ਨੂੰ ਪੁੱਛੋ ਕਿੰਨੇ ਟੇਬਲ ਲੱਗੇ ਜੀ ਆਪਣੇ।
ਭਾਈ ਇੱਧਰ ਕਰੋ।
ਆਪਣੇ ਟੇਬਲ ਕਿੰਨੇ ਲੱਗੇ ਜੀ? ਮਗਰ ਕੀ ਲੱਗਾ ਆਪਣਾ? ਮਗਰ ਕੀ ਲੱਗਾ?
ਦੋ ਟੇਬਲ ਹੀ ਹੈ ਜੀ।
ਬਬਲੂ ਮੂਰੇ ਦੋ, ਮਗਰ ਕਿੰਨੇ ਹੈ? ਤੇ ਆ ਉਹ ਕੌਣ ਹੈ? ਉਹ ਮਾਤਾ ਨਹੀਂ ਤੇਰੀ? ਅਲੱਗ ਦਾ ਮੀਨ। ਮੈਨੂੰ ਇੱਕ ਗੱਲ ਦੱਸ, ਤੇਰੇ ਮਦਰ ਹੈ ਕਿ ਤੇ- ਤੇਰੇ ਮਾਤਾ ਨਹੀਂ ਤੇਰੀ?
ਤੁਹਾਡਾ ਆਪਦੇ ਪਰਿਵਾਰ ਦੇ ਕਿੰਨੇ ਨੇ ਇੱਥੇ?
ਮੈਨੂੰ ਇਹ ਗੱਲ ਦੱਸ।
ਦੋ ਟੇਬਲ ਆ ਜੀ।
ਤੇ ਆ ਆਹ ਟੇਬਲ ਕਿਹਦੇ?
ਹਾਂਡਾ ਜੀ,
ਉਹਨੂੰ ਮੈਂ ਨਾ ਨਹੀਂ ਕੀਤੀ, ਉਹ ਵੀ ਯੈਲੋ ਲਾਈਨ ਤੇ ਪਿੱਛੇ। ਤੁਸੀਂ ਸ਼ਨੀ ਐਤਵਾਰ ਇਹ ਸੋਚਿਆ ਹੈ ਵੀ ਅਫਸਰ ਨੇ ਆਉਣਾ ਨਹੀਂ ਤੇ ਅਸੀਂ ਪੂਰਾ ਖਲੇਰਾ ਪਾਉਣਾ। ਮੇਰੀ ਹੁਣ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਤੁਸੀਂ ਨਹੀਂ ਸੁਧਰਨਾ ਤੇ ਮੈਂ ਸ਼ਨੀ ਐਤਵਾਰ ਲੱਗਣ ਹੀ ਨਹੀਂ ਦੇਣਾ ਕੋਈ।
ਇੱਕ ਪਾਸੇ ਇਨਕਰੋਚਮੈਂਟ, ਦੂਜੇ ਪਾਸੇ ਟਰਾਂਸਫਾਰਮਰ ਵੀ ਨਾਲ ਕੱਪੜੇ ਦਾ ਕੱਪੜੇ ਲਾਏ ਇਹਨਾਂ ਨੇ
ਉਹ ਤਾਂ ਇਹਨਾਂ ਨੂੰ ਇਹ ਦੇਖੋ, ਇਹਨਾਂ ਨੂੰ ਆਪ ਹੀ ਨਹੀਂ ਪਤਾ, ਆਪਦੀ ਜਾਨ ਨਾਲ ਤਾਂ ਖਿਲਵਾੜ ਕਰਦੇ ਪਏ, ਲੋਕਾਂ ਦੀ ਨਾਲ ਵੀ ਕਰ ਰਹੇ। ਮੈਂ ਤਾਂ ਆਮ ਪਬਲਿਕ ਨੂੰ ਵੀ ਕਹੂੰਗਾ ਇਹਨਾਂ ਤੋਂ ਸਮਾਨ ਖਰੀਦਣਾ ਬੰਦ ਕਰ ਦਿਓ।
ਜੀ। ਇੱਥੇ ਹੁਣ ਐਸੇ ਤਰੀਕੇ ਨਾਲ ਕਾਰਵਾਈ ਚੱਲਦੀ ਰਹੂਗੀ।
ਹਾਂ ਨਹੀਂ, ਕਿੰਨਾ ਕੁ ਸਮਾਨ ਚੱਕ ਲਿਆ ਹੁਣ? ਸਾਰੀਆਂ ਟੇਬਲਾਂ ਚੱਕੀਆਂ ਜਾਣਗੀਆਂ।
ਹਾਂਜੀ, ਸਾਰੀਆਂ ਟੇਬਲਾਂ ਚੱਕਾਂਗੇ ਜੀ ਜਦ ਤੱਕ ਦੁਬਾਰਾ ਹੋ ਸਕਦਾ ਇੱਕ ਵਾਰੀ ਸ਼ਾਇਦ ਅੱਧੇ ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਬਾਅਦ ਜੇ ਇਹ ਕਰ ਸਕਦੇ ਤੇ ਸ਼ਾਇਦ ਅਸੀਂ ਵੀ ਐਕਸਰਸਾਈਜ਼ ਦੁਬਾਰਾ ਕਰੀਏ।
ਅ, ਬਿਲਕੁਲ ਅ, ਜਿਹੜੀ ਕਾਰਵਾਈ
ਸੋ ਬਿਲਕੁਲ ਨਗਰ
ਬਿਲਕੁਲ ਜਿਹੜੀ ਕਾਰਵਾਈ ਜਿਹੜੀ ਕੀ ਹੈ ਦੁਬਾਰਾ ਕੀਤੀ ਜਾਵੇਗੀ ਤੇ ਗੱਡੀ ਦੀ ਕਾਰ corporation ਦੀ ਗੱਡੀ ਜਿਹੜੀ ਹੈ ਉਹ ਹੁਣ ਕਾਰਵਾਈ ਕਰਦੇ ਹੋਏ ਨਜ਼ਰ ਆਉਣਗੇ।
ਕੀਤੀ ਜਾ ਰਹੀ ਹੈ ਤੇ ਪੂਰਾ ਅ, ਜਿਹੜੀ ਗੱਡੀ ਆ ਕਾਰਪੋਰੇਸ਼ਨ
ਤੇ ਦੇਖ ਸਕਦੇ ਹੋ ਇੱਥੇ ਹੁਣ ਰਾਸਤਾ ਜਿਹੜੀ ਕੀ ਹੈ ਕਲੀਅਰ ਹੋ ਚੁੱਕਾ ਵਾ। ਪਹਿਲੇ ਗੱਡੀਆਂ ਇੱਥੇ ਫਸ ਜਾਂਦੀਆਂ ਸੀਗੀਆਂ, ਪਰ ਹੁਣ ਗੱਡੀਆਂ ਜਿਹੜੀਆਂ ਆਰਾਮ ਦੇ ਨਾਲ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਦੂਜੇ ਪਾਸੇ ਸਮਾਨ ਚੱਕਦੇ ਵੀ ਇੱਥੇ ਲੋਕ ਨਜ਼ਰ ਆ ਰਹੇ ਨੇ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇੱਥੇ ਕਬਜ਼ਾ ਕੀਤਾ ਹੋਇਆ ਸੀਗਾ ਰੇਹੜੀ ਫੜੀਆਂ ਵਾਲੇ ਵੱਲੋਂ ਤੇ ਹੁਣ।
ਆਹ ਟੇਬਲ ਕਰ ਦਿਓ ਤੇ ਆਹ ਟੇਬਲ ਕਰ ਦਿਓ, ਟੇਬਲ ਕਰ ਦਿਓ।
ਲਓ ਜੀ ਲਓ, ਆ ਲਓ।
ਤੇ ਫਿਰ ਦੁਬਾਰਾ ਟੇਬਲ ਲਾ ਲੈਂਦੇ ਆ। ਉਹ ਜੀ ਪਤਾ ਕੀ ਗੱਲ ਹੈ, ਇਹਨਾਂ ਨੇ ਐਕਸਰਸਾਈਜ਼ ਕਰੀ ਨਹੀਂ, ਮੈਂ ਵੀ ਕਰੀ ਜਾਣੀ।
ਜਾਂ ਕਿਸੇ ਟਾਈਮ ਇਹ ਹਟ ਜਾਣਗੇ ਜਾਂ ਮੈਂ ਹਟ ਜਾਊਂਗਾ। ਹਜੇ ਤੱਕ ਤਾਂ ਮੇਰਾ ਇਹ ਮਨੋਬਲ ਨਹੀਂ ਡਿੱਗਿਆ ਵੀ ਮੈਂ ਇਹਨਾਂ ਨੂੰ ਨਹੀਂ ਚੱਕ ਸਕਦਾ।
ਬਰਾਬਰ ਚੱਲੋਗੇ?
ਉਹ ਕੀਤਾ ਅੱਜ ਬਹੁਤ ਵਧੀਆ ਕੀਤਾ, ਸਾਰਿਆਂ ਨੇ ਕਾਰਵਾਈ ਹੋਈ ਹੈ, ਬਹੁਤ ਵਧੀਆ ਹੋਇਆ।
ਬਿਲਕੁਲ ਬਰਾਬਰ ਚੱਲੂਗਾ ਇਹ।
ਜਿਹੜਾ ਵੀ ਅੱਗੇ ਲਾਂਦਾ ਸੀ ਉਹਨਾਂ ਨੂੰ ਮਿਲੀ ਹੈ ਨਾ।
ਪੰਮਾ ਜੀ, ਪਹਿਲਾਂ ਤੁਸੀਂ ਕਹਿੰਦੇ ਸੀ ਇਹ ਪਿਕ ਐਂਡ ਚੂਜ਼ ਕਰਦੇ ਆ,
ਨਾ ਨਾ ਨਹੀਂ, ਅੱਜ ਬਹੁਤ ਵਧੀਆ ਹੋਇਆ, ਅੱਜ ਬਹੁਤ ਵਧੀਆ।
ਅੱਜ ਹੋਇਆ। ਪਹਿਲਾਂ ਵੀਹ
ਪਹਿਲਾਂ ਇੱਕ ਨੂੰ, ਅੱਜ ਸਾਰਿਆਂ ਨੂੰ ਮਜ਼ਾ, ਹਾਂ ਸਾਰਿਆਂ ਨੂੰ ਉਹ ਕਰਨ, ਬਹੁਤ ਵਧੀਆ ਹੋਇਆ।
ਮਜ਼ਾ ਆ ਗਿਆ।
ਲਾਨੇ ਲਾਨੇ ਹੀ ਕਿਉਂ ਤੁਸੀਂ
ਲਾਣੇ ਤਾਂ ਪੈਣਾ ਹੀ ਹੈ, ਰੋਟੀ ਤਾਂ ਖਾਣੀ ਹੈ, ਫੁਲਕਾ ਤਾਂ ਖਾਣਾ ਹੀ ਹੈ, ਕੀ ਕਰਾਂਗੇ?
ਕਾਰਵਾਈ ਕਰਦੇ ਤੁਸੀਂ ਫੇਰ ਇੱਥੇ ਆਏ ਦੁਬਾਰਾ ਲਾਣ।
ਕੋਈ ਨਹੀਂ ਨਹੀਂ ਫਿਰ ਕੀ ਹੋਇਆ, ਕਾਰਵਾਈ ਉਹਨਾਂ ਨੇ ਕਰਨੀ ਹੈ, ਜੁਰਮਾਨਾ ਭਰਾਂਗੇ, ਦਿਆਂਗੇ, ਕੋਈ ਗੱਲ ਨਹੀਂ। ਹਾਂ ਨਗਰ ਮੈਂ ਬਹੁਤ ਪਿੱਛੇ ਆ, ਨਗਰ ਕੀਰਤਨ ਦੇਖੋ ਉਹ ਲਕੀਰ ਤੋਂ ਬਹੁਤ ਮਗਰ ਆ ਮੈਂ, ਬਹੁਤ ਅੱਗੇ ਨਹੀਂ ਹੈਗਾ। ਉਹ ਮੈਂ ਕਹਿੰਦਾ ਅਸੀਂ ਬਹੁਤ ਪਿੱਛੇ ਆ, ਬਹੁਤ ਜ਼ਿਆਦਾ ਪਿੱਛੇ ਆ, ਬਸ ਇੰਨਾ ਹੀ ਕਹਿ ਰਿਹਾ ਬਸ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਹਾਂ ਅੱਗੇ ਦੇਖ,
ਕੈਮਰਾ ਦੇਖੋ ਜੀ, ਕੈਮਰੇ ਤੋਂ ਮੈਂ ਕਿਹਾ ਦੇਖੋ ਜੀ, ਲਾਈਨ ਤੋਂ ਬਹੁਤ ਪਿੱਛੇ ਹੈਗੇ ਆ।
ਆਈ ਕਾਨੂੰਨ ਦੇ ਦਾਇਰੇ 'ਚ ਆ ਜੀ, ਕਾਨੂੰਨ ਦੇ ਦਾਇਰੇ 'ਚ ਆ, ਵਧੀਆ ਜੋ ਕਰ ਰਹੇ ਆਂਡਾ ਸਾਹਿਬ ਵਧੀਆ ਕਰ ਰਹੇ ਆ।
ਵਧੀਆ ਕੀਤਾ ਅੱਜ, ਅੱਜ ਬਹੁਤ ਵਧੀਆ ਕੀਤਾ ਹਾਂਡਾ ਜੀ ਨੇ। ਹਾਂਡਾ ਜੀ ਨੂੰ ਸ਼ਾਬਾਸ਼, ਹਾਂਡਾ ਜੀ ਨੇ ਬਹੁਤ ਵਧੀਆ ਕੀਤਾ, ਜਿੰਦਾਬਾਦ। ਇਹ ਦੇਖੋ ਫੁੱਲਾਂ ਦੀ ਵਰਖਾ ਕਰਨੀ ਬਾਬਾ ਜੀ ਦੇ ਪ੍ਰੋਗਰਾਮ ਵਾਸਤੇ, ਸੌ ਕਿਲੋ ਫੁੱਲ ਮੰਗਾਇਆ ਨਗਰ ਕੀਰਤਨ ਵਾਸਤੇ ਕਰਾਂਗੇ। ਉਹ ਇੱਕ ਮੇਜ਼ ਛੱਡ ਦੋ ਯਾਰ, ਇੱਥੇ ਫੁੱਲਾਂ ਦੀ ਲਾਣੀ ਹੈ, ਹਾਂ ਫੁੱਲਾਂ ਦੀ ਲਾਣੀ ਹੈ, ਫੁੱਲਾਂ ਦੀ ਵਰਖਾ ਕਰਨੀ ਹੈ।
ਆ ਛੱਡ ਦੋ ਲੰਗਰ ਵਾਸਤੇ।
ਉਹ ਬਾਬਾ ਲਿਆਓ ਜੀ, ਲਿਆਓ ਲਿਆਓ, ਫੁੱਲ ਲਿਆਓ, ਫੁੱਲ ਲਿਆਓ, ਚਲ ਕੋਈ ਗੱਲ ਨਹੀਂ।
ਚੱਦਰ ਵੇ, ਚੱਦਰ ਵਿਛਾ ਲਓ, ਚੱਦਰ ਪਈ ਹੈ।
ਇਹ ਦੇਖੋ ਫੁੱਲਾਂ ਦੀ ਵਰਖਾ ਕਰਨੀ ਧੂਮ ਧਮਾਕੇ ਨਾਲ, ਬਾਬਾ ਜੀ ਦੀ ਮਿਹਰ ਹੈ, ਸਾਰਿਆਂ ਨਾਲ ਹੋਇਆ ਨਾ, ਜ਼ਿਆਦਾ ਵਧੀਆ ਹੋਇਆ, ਜ਼ਿਆਦਾ ਹੋਇਆ, ਵਧੀਆ ਹੋਇਆ। ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਹੋਰ ਕੁਝ ਨਹੀਂ। ਬਹੁਤ ਵਧੀਆ ਹੋਇਆ ਹਾਂਡਾ ਜੀ ਨੇ ਕੀਤਾ।
Ludhiana ਦੇ ਚੌੜਾ ਬਾਜ਼ਾਰ ਦੇ ਵਿੱਚ ਅੱਜ ਤਹਿ ਬਾਜ਼ਾਰੀ ਦੀ ਕਾਰਵਾਈ ਦੇਖਣ ਨੂੰ ਮਿਲੀ, ਜਿੱਥੇ ਕਿ ਦਬੰਗ ਸਟਾਈਲ ਦੇ ਵਿੱਚ ਅੱਜ ਵਿਪਨ ਹਾਂਡਾ ਨੇ ਕਾਰਵਾਈ ਕੀਤੀ। ਉੱਥੇ ਹੀ ਅੱਜ ਜਿਹੜੇ ਰੇਹੜੀ ਫੜੀਆਂ ਵਾਲੇ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਬਾਬਾ ਜੀ ਦੇ ਇੱਥੇ ਨਗਰ ਕੀਰਤਨ ਨਿਕਲਣਾ ਵੈ ਤੇ ਉਹਨਾਂ ਲਈ ਫੁੱਲ ਮੰਗਾਏ ਗਏ ਤੇ ਉਹ ਟੇਬਲ ਜਿਹੜਾ corporation ਦੇ ਵੱਲੋਂ ਛੱਡ ਦਿੱਤਾ ਗਿਆ। ਵਿਪਨ ਜੀ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ? ਦਬੰਗ ਸਟਾਈਲ ਦੇ ਵਿੱਚ ਤੁਸੀਂ ਕਾਰਵਾਈ ਕੀਤੀ ਹੈ, ਕਿਸ ਤਰ੍ਹਾਂ?
ਦਬੰਗ ਸਟਾਈਲ ਤਾਂ ਨਹੀਂ, ਜਿੰਨੀ ਰਫ਼ਤਾਰ ਨਾਲ ਇਹਨਾਂ ਨੇ ਸਮਾਨ ਅੰਦਰ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਉਦੋਂ ਥੋੜੀ ਜਿਹੀ ਰਫ਼ਤਾਰ ਵਧਾ ਕੇ ਕਰਨ ਦੀ ਕੋਸ਼ਿਸ਼ ਕੀਤੀ ਵੀ ਜਿੰਨਾ ਇਹ ਕਹਿੰਦੇ ਅਸੀਂ ਸਪੀਡਲੀ ਅੰਦਰ ਚੱਕਦੇ ਤੇ ਮੈਂ ਕਹਿੰਦਾ ਜਿੰਨਾ ਸਪੀਡਲੀ ਮੈਂ ਚੱਕ ਸਕਾਂ ਉਹ ਕਰ ਸਕਾਂ ਕਾਰਵਾਈ।
ਅੱਛਾ ਦੁਕਾਨਦਾਰ ਅੱਛਾ ਦੁਕਾਨਦਾਰ ਕਹਿ ਰਹੇ ਆ ਕਿ ਇੱਕ ਫਿਲਮੀ ਸਟਾਈਲ ਵਾਂਗੂ ਕੀਤਾ ਗਿਆ ਕੰਮ।
ਨਹੀਂ, ਉਹ ਤਾਂ ਜੋ ਦੁਕਾਨਦਾਰਾਂ ਦਾ ਕਹਿਣਾ ਹੀ ਹੁੰਦਾ ਵਾ। ਗੱਲ ਤਾਂ ਮੈਂ ਮੇਰੀ ਆਹ ਕੋਡ ਫੜੀ, ਆਹ ਕੋਡ ਦਾ ਸੈੱਟ ਕੱਢ। ਓ ਹੈਲੋ, ਸੈੱਟ ਕੱਢ ਆਹ ਕੋਡ ਦਾ, ਆਹ ਸੈੱਟ ਕੱਢ ਮੂਰਲਾ।
ਥੱਲੇ ਵੀ ਸਮਾਨ ਰੱਖਿਆ ਹੋਇਆ।
ਟਰਾਂ- ਦੇਖੋ ਜੀ, ਇਹ ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਵੀ ਲੋਕਾਂ ਦੇ ਆਪ ਦਾ ਤਾਂ ਇਹ ਨੁਕਸਾਨ ਕਰਦੇ, ਲੋਕਾਂ ਦੀ ਵੀ ਜਾਨ ਦਾ ਨੁਕਸਾਨ ਕਰਨਗੇ ਕਿਸੇ ਦਿਨ।
ਹਾਂ ਬਿਲਕੁਲ, ਇਹ ਵਿਪਨ ਜੀ ਨੇ ਤਹਿ ਬਾਜ਼ਾਰੀ ਦੇ ਇੰਚਾਰਜ, ਜਿਨ੍ਹਾਂ ਨੇ ਦਬੰਗ ਸਟਾਈਲ ਦੇ ਵਿੱਚ ਅੱਜ ਚੌੜਾ ਬਾਜ਼ਾਰ ਦੇ ਵਿੱਚ ਕਾਰਵਾਈ ਕੀਤੀ ਹੈ ਤੇ ਦੁਕਾਨਦਾਰਾਂ ਦਾ ਕਹਿਣਾ ਕਿ ਅੱਜ ਦਬੰਗ ਦਾ ਰੂਪ ਦੇਖਣ ਨੂੰ ਮਿਲਿਆ ਤੁਹਾਨੂੰ ਅੱਜ। ਤੇ ਕ- ਅ, ਤੁਸੀਂ ਦੇਖੋ ਕਿ ਕਿੰਨਾ ਕੁ ਜ਼ਿਆਦਾ ਸਮਾਨ ਜਿਹੜਾ ਕੀ ਹੈ ਅ, ਜ਼ਬਤ ਕਰ ਲਿੱਤਾ ਗਿਆ ਤੇ ਕਿੰਨੀ ਕੁ ਅਕਰੋਚਮੈਂਟ ਹੋਈ ਹੋਈ ਸੀਗੀ। ਇਸ ਦੇ ਨਾਲ ਨਾਲ ਟ੍ਰੈਫਿਕ ਜਿਹੜਾ ਕੀ ਹੈ ਸਮੱਸਿਆਦਾਰ ਸੀਗਾ, ਸਿਰਦਰਦੀ ਬਣਿਆ ਸੀ, ਤੇ ਉਸ ਦੇ ਨਾਲ ਹੀ ਅੱਜ ਇਹ ਵੱਡੀ ਕਾਰਵਾਈ ਚੌੜੇ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲੀ ਹੋਈ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਪਿਕ ਐਂਡ ਚੂਜ਼ ਦਾ ਇੱਕ ਵਿਅਕਤੀ ਵੱਲੋਂ ਦਾਅਵਾ ਕੀਤਾ ਗਿਆ ਸੀਗਾ, ਪਰ ਉਹ ਵਿਅਕਤੀ ਵੱਲੋਂ ਵੀ ਕਿਹਾ ਗਿਆ ਕਿ ਅੱਜ ਵੀ ਬਹੁਤ ਵਧੀਆ ਕਾਰਵਾਈ ਜਿਹੜੀ ਅੱਜ ਹੋਈ ਹੈ। ਤੇ ਦੂਜੇ ਪਾਸੇ ਲਗਾਤਾਰ ਜਿਹੜਾ ਕਿ ਇੱਥੇ ਕਾਰਵਾਈ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਹੀ ਜਿਹੜਾ ਕੀ ਹੈ ਕਾਰਵਾਈ ਚੱਲਦੀ ਰਹੇਗੀ। ਜੁੜੇ Ludhiana Live ਦੇ ਨਾਲ, ਸੰਜਨਾ ਯੁੰਬ ਰਿਪੋਰਟ। ਧੰਨਵਾਦ।